ਮਹਾਰਪਾਲ ਸਿੰਘ ਬਹੁਤ ਗੱਲ ਕਰ ਰਿਹਾ ਮਾਂ ਬਾਬੇ ਤੁਹਾਨੂੰ ਪਤਾ ਵੀ ਉਹਦੇ ਘੋੜੇ ਨਾਲ ਟੱਕਾ ਹੋਇਆ ਹੈ ਹਾਂ ਜੀ ਹਾਂ ਜੀ ਪਤਾ ਹੈ ਨਹੀਂ ਨਹੀਂ ਤੁਸੀਂ ਇਸ ਸੀਨ ਨੂੰ ਜੇ ਆਪਾਂ ਕਹਿੰਨੇ ਸਰਕਾਰ ਨੇ ਉਹ ਕੰਪੀਟੀਸ਼ਨ ਸਰਕਾਰ ਨੇ ਥੋੜਾ ਕਰਵਾਇਆ ਸੀ ਉਸ ਵਿੱਚ ਮੇਰੀ ਮਾਂ ਘਾਲ ਚਲਾਣਾ ਕਰ ਗਈ ਜਦੋਂ ਹਰਪਾਲ ਸਿੰਘ ਮੱਕੂ ਜੇਲ੍ਹ 'ਚ ਸੀ ਸਾਡੀ ਤੇ ਮਾਂ ਦੇ ਭੋਗ ਤੇ ਤੋਥੋ ਆਇਆ ਨਾ ਗਿਆ ਅਫਸੋਸ ਨਾ ਕੀਤਾ ਕਿ ਆ ਫੋਨ ਕਰਕੇ ਇੱਥੇ ਤੁਸੀਂ ਘੋੜਿਆਂ ਦੇ ਚੱਕਰ ਦੇ ਵਿੱਚ ਵੀ ਉੱਥੇ ਬੜੇ ਫਿਰਦੇ ਹੋ ਨੰਬਰ 2 ਉਹ ਸ਼ਰੇਆਮ ਕਹਿੰਦਾ ਵੀ ਮੈਂ ਕਰੋੜ ਦਾ ਨਸ਼ਾ ਖਾ ਗਿਆ ਉਹ ਨੌਜਵਾਨ ਨੂੰ ਕਾਰ ਲਾਇਆ ਕਰੋ ਭੁੱਖੀ ਦੇ ਥੀ ਮਖਾਇਆ ਕਰੋ ਮੁੰਡਾ ਤੁਹਾਡਾ ਨਸ਼ੇ ਦੇ ਖਲਾਫ ਪ੍ਰਚਾਰ ਕਰਦਾ ਪਿਆ ਆ ساری ਜ਼ਿੰਦਗੀਆਂ ਨੇ ਇਸ ਕੰਮ ਤੇ ਲਾਤੀ ਤੇ ਆਪਾਂ ਜਾ ਕੇ ਉੱਥੇ ਜਾਵੜੇ ਬਾਪੂ ਜੀ ਆਪਾਂ ਦੋ ਚੀਜ਼ਾਂ ਨੂੰ ਉਲਟ ਨਹੀਂ ਹੋ ਗਿਆ ਕੰਮ ਹਾਂਜੀ ਸ਼ਾਇਦ ਉਹ ਉਹ ਨਸ਼ਾ ਦੇ ਹੁਣ ਬਹੁਤ ਲੋਕ ਜਾਂਦੇ ਪਰ ਫੇਰ ਵੀ ਉਹ ਸੱਚ ਕਹਿੰਦੇ ਨਾਲ ਮੈਂ ਖੰਦਾ ਹੂੰ ਉਹ ਕਹਿੰਦੇ ਹਨ ਨਹੀਂ ਤੇ ਫਿਰ ਇਹਦਾ ਮਤਲਬ ਜਿਹੜਾ ਕਹਿੰਦਾ ਨਸ਼ਾ ਖਾਂਦਾ ਉੱਥੇ ਜਾਵੜਨਾ ਚਾਹੀਦਾ ਤੁਹਾਨੂੰ ਸਾਰਿਆਂ ਨੂੰ ਥੋੜਾ ਬਹੁਤ ਦੇਖਣਾ ਚਾਹੀਦਾ ਹੈ ਵੀ ਮੁੰਡੇ ਦੀ ਸੋਚ ਕੀ ਹੈ ਤੁਹਾਡੀ ਸੋਚ ਕੀ ਹੈ ਕਦੀ ਖਾਲਸਾ ਦਾ ਕਾਕਾ ਨਾ ਨਾ ਲੈ ਫਲਾਣਾ ਨਾ ਕਰ ਆਹ ਨਾ ਕਰ ਤੁਸੀਂ ਖਾਲਸਾ ਰਾਜ ਦੀ ਗਲਤੋ ਵੀ ਮੁਨਕਰ ਹੋਗੇ ਤੇ ਅਮਰਤਪਾਲ ਦੀਆਂ ਵੀਡੀਓ ਪਈਆਂ ਨੇ ਜਿੱਦੇ ਵਿੱਚ ਖਾਲਸਾ ਰਾਜ ਦੀ ਗੱਲ ਕਰਦਾ ਪਿਆ ਉਹ ਥੋੜਾ ਬਹੁਤ ਤੁਹਾਨੂੰ ਦੇਖਣਾ ਚਾਹੀਦਾ ਹੈ ਵੀ ਅਮਰਤਪਾਲ ਦੀ ਸੋਚ ਤੇ ਆਪਣੀ ਸੋਚ ਕਿੱਥੇ ਖੜਦੀ ਪਈ ਹੈ ਬਾਪੂ ਜੀ ਹੈ ਕੋਈ ਜਵਾਬ ਹਲੋ ਹਾਂਜੀ ਬਾਪੂ ਜੀ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਫਤਿਹ ਜੀ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਸਤਿ ਸਪੂਸ਼ੇਤਨ ਚੜਦੀ ਕਲਾ ਚ ਨੇ ہاں ਚੜਦੀ ਕਲਾ ਜੀ ਠੀਕ ਹੈ ਅੱਛਾ ਅੱਛਾ ਅੱਜ ਕਿਸ ਧਰਤੀ ਨੂੰ ਭਾਗ ਲਾਏ ਨੇ ਅੱਜ ਤੇ ਉਹ ਕਰਈਆਂ ਨੇ ਭਾਗ ਲਾਏ ਨੇ ਅੱਛਾ ਕੱਲੋਂ ਮੇਰੇ ਕਿਹੜੀ ਵਾਲੇ ਤੇ ਗਏ ਸੀ ਉਹ ਬਾਬਾ ਗੁਰਵਿੰਦਰ ਸਿੰਘ ਦੇ ਪਰਸੋਂ ਹੈ ਅੱਛਾ ਪਰਸੋਂ ਗਏ ਸੀ ਸੁਕਨ ਵਾਲੀ ਆ ਨਹੀਂ ਉਦਹੀਂ ਉਹਦੇ ਪਿੱਛੇ ਜੇ ਉਹਦੇ ਨਾਲ ਨਹੀਂ ਇਹਨਾਂ ਸਰਕਾਰ ਨੇ ਧੱਕਾ ਕੀਤਾ ਉਹਦੇ ਕੋਟੇ ਕਹਿੰਦੇ ਉਹਦਾ ਉਹ ਵੀ ਹੋ ਗਿਆ ਮੇਰੇ ਕੇ ਹੂੰ ਬਾਕੀ ਤੁਹਾਨੂੰ ਪਤਾ ਵੀ ਉਹ ਤੇ ਘੋੜੇ ਨਾਲ ਟੱਕਾ ਹੋਇਆ ਹੈ ਹਾਂਜੀ ਹਾਂਜੀ ਪਤਾ ਹੈ ਨਹੀਂ ਨਹੀਂ ਤੁਸੀਂ ਇਸ ਸੀਰ ਨੂੰ ਜੇ ਆਪਾਂ ਕਹਿੰਨੇ ਆ ਸਰਕਾਰ ਨੇ ਉਹ ਕੰਪੀਟੀਸ਼ਨ ਸਰਕਾਰ ਨੇ ਥੋੜਾ ਕਰਵਾਇਆ ਸੀ ਉਹ ਤੇ ਘੋੜਿਆਂ ਦਾ ਕੰਪੀਟੀਸ਼ਨ ਸੀ ਉਹਦੇ ਵਿੱਚ ਕੋਈ 7ਵੇਂ ਤੇ ਆ ਗਿਆ 8ਵੇਂ ਤੇ ਆ ਗਿਆ ਤੁਸੀਂ ਇਸ ਤੇ ਘੋੜਿਆਂ ਦੇ ਚੱਕਰ ਤੋਂ ਕੀ ਲੈਣਾ ਸੀ ਆਪ ਨੂੰ ਲੋੜ ਹੀ ਨਹੀਂ ਦਾ ਕੰਮ ਆ ਚ ਪੈਣ ਦੀ ਆਪਾਂ ਇਹ ਜਾਣ ਕੇ ਉੱਥੇ ਚਲੇ ਗਏ ਉਹਨੇ ਚੱਕ ਕੇ ਆਪਣੇ ਪੇਜਾਂ ਤੇ ਪਾਇਆ ਹੋਇਆ ਐ ਇੰਨਾ ਵੱਡਾ ਰੌਲਾ ਚੱਲਦਾ ਪਿਆ ਹੈ ਹਨਾ ਨੰਬਰ 2 ਉਹ ਸ਼ਰੇਮ ਕਹਿੰਦਾ ਵੀ ਮੈਂ ਕਰੋੜ ਦਾ ਨਸ਼ਾ ਖਾ ਗਿਆ ਉਹ ਨੌਜਵਾਨ ਨੂੰ ਕਾਰਡ ਲਾਇਆ ਕਰੋ ਭੁੱਖੀ ਦੇ ਥੀ ਮਖਾਇਆ ਕਰੋ ਮੁੰਡਾ ਤੁਹਾਡਾ ਨਸ਼ੇ ਦੇ ਖਿਲਾਫ ਪ੍ਰਚਾਰ ਕਰਦਾ ਪਿਆ ਹੈ ساری ਜ਼ਿੰਦਗੀ ਉਹਨੇ ਇਸ ਕੰਮ ਤੇ ਲਾਤੀ ਤੇ ਆਪਾਂ ਜਾ ਕੇ ਉੱਥੇ ਜਾਵੜੇ ਬਾਪੂ ਜੀ ਆਪਾਂ ਦੋ ਚੀਜ਼ਾਂ ਨੂੰ ਉਲਟ ਨਹੀਂ ਹੋ ਗਿਆ ਕੰਮ ਆਪਾਂ ਨੂੰ ਸ਼ੋਭਾ ਨਹੀਂ ਚੀਂ ਦਿੰਦਾ ਉੱਥੇ ਜਾਣਾ ਮੈਂ ਹਰਪ੍ਰੀਤ ਸਿੰਘ ਬਹੁਤ ਵੱਲ ਕਰ ਰਿਹਾ ਮਾ ਹਾਂਜੀ ਅਛਾ ਤੇ ਉਹ ਉਹ ਨਸ਼ਾ ਦੇ ਹੁਣ ਬਹੁਤ ਲੋਕ ਖਾਂਦੇ ਪਰ ਫੇਰ ਵੀ ਉਹ ਸੱਚ ਕਹਿਣ ਨਾਲ ਮੈਂ ਖਾਂਦਾ ਹਾਂ ਉਹ ਤੇ ਕਹਿੰਦੇ ਹਨਾ ਨਹੀਂ ਤੇ ਫਿਰ ਇਹਦਾ ਮਤਲਬ ਜਿਹੜਾ ਕਹਿੰਦਾ ਨਸ਼ਾ ਖਾਂਦਾ ਉੱਥੇ ਜਾਵੜਨਾ ਚਾਹੀਦਾ ਤੁਹਾਨੂੰ ਸਾਰਿਆਂ ਨੂੰ ਅੰਮ੍ਰਿਤਪਾਲ ਸਿੰਘ ਜੀ ਦੀ ਫਿਰ ਥੋੜੀ ਸੋਚ ਕੇ ਇੱਥੇ ਖੜਦੀ ਪਈ ਹੈ ਇਹ ਅਸੀਂ ਤਾਂ ਉਹ ਤਾਂ ਸਹਿਬਾ ਲੰਗਰ ਦੇ ਆ ਤੇ ਉਹ ਸਾਡੇ ਨਾਲ ਦੇ ਮੁੰਡੇ ਸੀ ਉਹ ਕਹਿੰਦੇ ਵੀ ਆਪਾਂ ਨਹੀਂ ਨਹੀਂ ਇੱਕ ਬਾਬੂ ਜੀ ਗੱਲ ਦੱਸੋ ਜਦੋਂ ਅੰਮ੍ਰਿਤਪਾਲ ਸਿੰਘ ਨੂੰ ਪੁਲਿਸ ਨੇ ਅੱਜ ਫੜਿਆ ਸੀ ਤੇ ਮੁੰਡਿਆਂ ਨੇ ਬੰਗਾਲੀ ਵਾਲੇ ਪੁਲ ਤੇ ਧਰਨਾ ਲਾਇਆ ਸੀ ਜਿਹਦੇ ਵਿੱਚ ਹਰਪਾਲ ਸਿੰਘ ਮਖੂ ਤੇ ਹਰਜਿੰਦਰ ਸਿੰਘ ਜਿਹੜੇ ਤੁਹਾਡੀ ਪਾਰਟੀ ਦੇ ਵਿੱਚ ਹੀ ਨੇ ਇਹਨਾਂ ਨੂੰ ਮੇਨ ਮਾਸਟਰਮਾਈਂਡ ਬਣਾਤਾ ਸੀ ਉਸੇ ਸਦਵੇਂ ਵਿੱਚ ਮੇਰੀ ਮਾਂ ਕਾਲ ਚਲਾਣਾ ਕਰ ਗਈ ਜਦੋਂ ਹਰਪਾਲ ਸਿੰਘ ਮਖੂ ਜੇਲ੍ਹ 'ਚ ਸੀ ਸਾਡੀ ਤੇ ਮਾਂ ਦੇ ਭੋਗ ਤੇ ਤੁਤੋਂ ਆਇਆ ਨਾ ਗਿਆ ਅਫਸੋਸ ਨਾ ਕੀਤਾ ਗਿਆ ਫੋਨ ਕਰਕੇ ਇੱਥੇ ਤੁਸੀਂ ਘੋੜਿਆਂ ਦੇ ਚੱਕਰ ਦੇ ਵਿੱਚ ਵੀ ਉੱਥੇ ਬੜੇ ਫਿਰਦੇ ਹੋ ਤੋੜਾ ਬਹੁਤ ਵੇਖਣਾ ਚਾਹੀਦਾ ਹੈ ਵੀ ਮੁੰਡੇ ਦੀ ਸੋਚ ਕੀ ਹੈ ਤੁਹਾਡੀ ਸੋਚ ਕੀ ਹੈ ਕਦੀ ਖਾਲਸਾ ਹੋਂ ਦਾ ਕਾਕਾ ਨਾ ਨਾ ਲੈ ਫਲਾਣਾ ਨਾ ਕਰ ਆ ਨਾ ਕਰ ਤੁਸੀਂ ਖਾਲਸਾ ਰਾਜ ਦੀ ਗਲਤੋ ਵੀ ਮੁਨਕਰ ਹੋਗੇ ਤੇ ਅਮਰਤਪਾਲ ਦੀਆਂ ਵੀਡੀਓ ਪਈਆਂ ਨੇ ਜਿਹਦੇ ਵਿੱਚ ਖਾਲਸਾ ਰਾਜ ਦੀ ਗੱਲ ਕਰਤਾ ਪਿਆ ਉਹ ਸੋ ਇਹਨਾਂ ਫਰਕ ਨਹੀਂ ਪਾਈਦਾ ਹੁੰਦਾ ਚਲੋ ਜੇ ਹੁਣ ਤੁਸੀਂ ਤੋਰੀ ਪਇਓ ਬਾਪੂ ਜੀ ਇਸ ਤਰੀਕੇ ਦੇ ਨਾਲ ਮੈਂ ਤੇ ਅੱਜ ਤੱਕ ਇਹ ਇੱਕ ਗੱਲ ਦੱਸੋ ਵੀ ਇਹਨੇ ਇਲੈਕਸ਼ਨ ਚ ਆ ਕੇ ਕਦੋਂ ਪ੍ਰਚਾਰ ਕੀਤਾ ਅਮਰਤਪਾਲ ਸਿੰਘ ਦਾ ਹੋਂ ਅਮਰਤਪਾਲ ਅਮਰਤਪਾਲ ਕਰਦਾ ਪਿਆ ਤੇ ਸਾਨੂੰ ਤਰਨ ਤਰਨ ਤੋਂ ਸਾਹਮਣੇ ਵੀ ਆਏ ਹੋਏ ਨੇ ਮੈਂ ਉੱਥੇ ਜਾ ਕੇ ਪ੍ਰਚਾਰ ਕਰਦਾ ਰਿਹਾ ਮਾਂ ਥੋੜਾ ਬਹੁਤ ਤੁਹਾਨੂੰ ਦੇਖਣਾ ਚਾਹੀਦਾ ਹੈ ਵੀ ਅਮਰਿਤਪਾਲ ਦੀ ਸੋਚ ਤੇ ਆਪਣੀ ਸੋਚ ਕਿੱਥੇ ਖੜਦੀ ਪਈ ਹੈ। ਬਾਕੀ ਚਲੋ ਕੋਈ ਨਹੀਂ ਜੇ ਹੁਣ ਤੁਸੀਂ ਇਸ ਤਰ੍ਹਾਂ ਕੀਤਾ ਹੀ ਹੈ ਤੇ ਅਸੀਂ ਵੀ ਫਿਰ ਦੂਜੇ ਪਾਸੇ ਜਾ ਕੇ ਖੜ੍ਹੇ ਜਾਂਦੇ ਅਜ ਤੁਹਾਨੂੰ ਅਮਲੀ ਚਾਹੀਦਾ ਤੇ ਅਸੀਂ ਤੇ ਗੁਰੂ ਕੇ ਪ੍ਰਚਾਰਕਾਂ ਸੀ ਤੇ ਫਿਰ ਤੁਹਾਡੇ ਅਗੇਂਸਟ ਖੜ੍ਹ ਗਏ ਜੀ। ਕਹਾਂ ਬੋਲੋ ਜੀ। ਹਾਂ ਜੀ। ਬਾਪੂ ਜੀ ਹੈ ਕੋਈ ਜਵਾਬ? ਜੇ ਨਾ ਤੇ ਅਸੀਂ ਹੁਣ ਇਸ ਚੀਜ਼ ਨੂੰ